ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਅੱਜ ਬਾਈ ਨਾ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਇੱਕ ਬਹੁਤ ਵਧੀਆ ਚੀਜ਼ ਆ। ਤੇ ਇਹ ਬਾਈ ਜੀ ਪਲਾਸਟਿਕ ਦਾ ਫੌੜਾ ਵੀਰੇ। ਫੌੜੇ ਦੇਖ ਬਹੁਤ ਤਰ੍ਹਾਂ ਦੇ ਆਉਂਦੇ ਸੀ ਬਾਈ, ਪਰ ਆਪਾਂ ਵਧੀਆ ਕੁਆਲਿਟੀ ਲੈ ਕੇ ਆਏ ਆ। ਇਹਦੀ ਇਹ ਫੈਸਿਲਿਟੀ ਆ ਬਾਈ, ਆ ਦੇਖੋ, ਇਹ ਟੁੱਟਦਾ ਨਹੀਂ ਹੈਗਾ ਬਾਈ। ਆ ਦੇ ਅੱਡੀਆਂ ਕੱਟ ਕੇ ਦੇਖਦੇ ਆ ਆਪਾਂ ਵਿੱਚ, ਆ ਦੇ ਝੂਟੇ ਮਾਰਦੇ ਆ ਬਾਈ, ਆ ਦੇ। ਤੇ ਆਹ ਦੇਖੋ ਜੀ, ਤੇ ਬਹੁਤ ਹੀ ਵਧੀਆ ਚੀਜ਼ ਹੈ ਬਾਈ। ਤੇ ਆਮ ਜਿਹੜਾ ਫੌੜਾ ਹੁੰਦਾ ਬਾਈ, ਇਹ ਗੋਹੇ ਕਰਕੇ ਹੀ ਗਲਦਾ ਵੀਰੇ, ਕਿਉਂ ਇਹ ਰਬੜ ਆ ਵੀਰੇ, ਰਬੜ ਨੂੰ ਦੇਖੋ ਨਾ ਤਾਂ ਜੰਗਾਲ ਪੈਂਦੀ ਆ ਬਾਈ ਤੇ ਨਾ ਇਹ ਖਰਾਬ ਹੁੰਦਾ। ਇਹਦੇ ਵਾਸਤੇ ਇੱਕ ਬਾਹਾਂ ਤਿਆਰ ਕਰਿਆ ਬਹੁਤ ਵਧੀਆ ਆਪਾਂ ਨੇ ਬਾਈ, ਵੀ ਨਾ ਇਹ ਹੌਲਾ ਬਣ ਜਾਂਦਾ ਵੀ ਜਿਵੇਂ ਮੈਟਾਂ ਤੇ ਮਾਰਨਾ ਕਰਨਾ ਬਾਈ, ਮੈਟ ਸਾਫ਼ ਕਰਦਾ ਤੁਰਿਆ ਜਾਂਦਾ ਪਸ਼ੂਆਂ ਲਈ। ਪੈਪ ਤਿਆਰ ਕਰੀ ਆ ਬਾਈ, ਬਹੁਤ ਹੀ ਵਧੀਆ। ਉਰੇ ਆ ਕੇ ਆਹ ਦੇਖੋ, ਫਿੱਟ ਹੋ ਜਾਂਦੀ ਆ, ਆਹ ਨਟ ਲੱਗ ਜਾਂਦਾ ਬਾਈ। ਇਹ ਨਟ ਦੀ ਬਾਈ ਹੋਰ ਵਧੀਆ ਫਾਇਦਾ ਇਹ ਆ ਵੀ ਇਹਨੂੰ ਸਪੋਰਟ ਮਿਲ ਜਾਂਦੀ ਆ, ਜਿਵੇਂ ਆਪਾਂ ਗੋਹਾ ਝਾੜਦੇ ਆ ਹਨਾ, ਤਾਂ ਇਹਦੀ ਆਹ ਚੀਜ਼ ਆ ਜਿਹੜੀ ਆਪਾਂ ਇਹ ਮਾਰਦੇ ਜਦੋਂ ਇਹਦੇ ਨਾਲ ਲੱਗ ਜਾਂਦੀ ਹੈ, ਤੇ ਵੀ ਤਾਂ ਕਰਕੇ ਇਹ ਖਰਾਬ ਨਹੀਂ ਹੁੰਦਾ। ਦੇਖੋ, ਤੇ ਬਹੁਤ ਹੀ ਹੌਲਾ ਲਾਈਟ ਵੇਟ ਆ ਬਾਈ ਜੀ। ਤੇ ਕਿਵੇਂ ਲੱਗੀ ਆਪਣੀ ਵੀਡੀਓ? ਆਪਣਾ ਬਾਈ ਜੀ ਚੈਨਲ ਫੋਲੋ ਕਰ ਲਿਓ ਬਾਈ ਜੀ YouTube ਦਾ, ਤਾਂ ਕਿ ਆਪਾਂ ਤੁਹਾਨੂੰ ਖੇਤੀਬਾੜੀ ਨਾਲ ਸੰਬੰਧਿਤ ਨਵੇਂ ਨਵੇਂ ਸੰਦਾਂ ਦੀਆਂ ਵੀਡੀਓ ਲੈ ਕੇ ਆਈਏ ਬਾਈ ਜੀ। ਧੰਨਵਾਦ ਜੀ।